ਲਓ ਜੀ, ਠੰਡ 'ਚ ਤਾਂ ਧੁੰਦ ਪੈਂਦੀ ਬਹੁਤ ਦੇਖੀ ਹੋਣੀ ਆ, ਠੀਕ ਹੈ। ਆ ਗਰਮੀਆਂ 'ਚ ਦੇਖ ਲਓ ਅੱਜ ਧੁੰਦ ਪੈਂਦੀ।
ਹੋਰ ਭਾਜੀ, ਕੀ ਹਾਲ ਨੇ? ਆਹ ਵਧੀਆ ਟਾਈਮ ਨਾਲ ਆ ਜਾਂਦੀ ਧੁੰਦ।
ਹਾਂਜੀ, ਧੁੰਦ ਤੋਂ ਕਿਹੜੀ ਧੁੰਦ ਪੈ ਗਈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਬਸ ਕਹਿਣਾ ਕਿ ਛੁੱਟੀ ਕਰ ਦਿਓ ਅੱਜ ਪੂਰੀ।
ਛੁੱਟੀ ਤਾਂ ਕਰ ਦਾਂਗੇ, ਪਰ ਇਹਨਾਂ ਨੇ ਉਹ ਕੱਟ ਲੈਣੇ ਨਾ।
ਆ ਲਓ ਭਾਜੀ, ਚਾਹ ਪਾਣੀ ਪੀਣਾ ਚਾਹ?
ਨਹੀਂ ਨਹੀਂ, ਬਸ ਮੈਂ ਕੱਲ ਫੋਨ।
ਲਓ ਜੀ, ਦੀਂਦਾ ਕੁਛ ਅੱਗੇ? ਨਹੀਂ ਦੀਂਦਾ ਨਾ ਕੁਛ। ਇਹ ਆ ਜੀ ਇੱਥੋਂ ਗਰਮੀ ਦੇ ਵਿੱਚ ਧੁੰਦ। ਮੰਨ ਲਓ ਜਦੋਂ ਇਹ ਧੁੰਦ ਪੈ ਗਈ, ਸਮਝ ਲਓ ਵੀ ਐਂਡ ਹੋ ਗਿਆ ਸਾਰਾ ਕੁਝ। ਕਿਹੜੇ ਸਾਡੇ ਵਰਗੇ ਹੁੰਦੇ ਕੰਮ ਵਾਲੇ, ਉਹਨਾਂ ਲਈ ਨਹੀਂ ਐਂਡ ਹੁੰਦਾ। ਜਿਹੜੇ ਹੁੰਦੇ ਨੇ ਚੈਨੀ ਇੱਥੇ, ਇਹ ਜਿਹੜੇ ਸਾਡੇ ਤੋਂ ਕੰਮ ਕਰਾਉਂਦੇ, ਉਹਨਾਂ ਲਈ ਐਂਡ ਹੁੰਦਾ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਇਹਨਾਂ ਦੀ ਡਿਊਟੀ ਸਟਾਰਟ ਹੋ ਗਈ, ਇਹਨਾਂ ਨੂੰ ਤਾਂ 10 ਘੰਟੇ ਦੇਣੇ ਪੈਣੇ ਆ। ਇਹ ਕਿਹੜੇ ਇੱਥੇ ਕੰਮ ਕਰਦੇ ਵਰਕਰ, ਉਹਨਾਂ ਲਈ ਬਹੁਤ ਫਾਇਦਾ ਇਹ ਚੀਜ਼ ਦਾ। ਉਹ ਚਾਹੁੰਦੇ ਆ, ਠੀਕ ਹੈ, ਵੀ ਡੇਲੀ ਧੁੰਦ ਪਵੇ। ਗਰਮੀ ਜ਼ਰੂਰ ਵਧੂਗੀ ਇਹਦੇ ਨਾਲ, ਗਰਮੀ ਡਬਲ ਹੋ ਜਾਂਦੀ ਆ, ਪਰ ਉਹਨੇ ਤੁਹਾਡੇ 3-4 ਘੰਟੇ ਜਿਹੜੇ ਤੁਸੀਂ ਰੂਮ ਦੇ ਵਿੱਚ ਕੱਢ ਦਿੰਦੇ ਆ। ਅਸੀਂ ਤੁਹਾਨੂੰ ਦਿਖਾਉਣੇ ਆ ਬਾਹਰ ਰੋਡ 'ਤੇ।
ਹੋਰ ਕੀ ਹਾਲ?
ਹਾਂ ਸਰ, ਕਿੱਦਾਂ, ਕੀ ਹਾਲ ਚਾਲ, ਠੀਕ ਠਾਕ? ਇਹ ਰੋਡ ਦਾ ਕੀ ਹਾਲ ਆ? ਲਓ ਜੀ, ਆਹ ਰੋਡ ਦਾ ਹਾਲ, ਰੋਡ ਹੀ ਨਹੀਂ ਦੀਂਦਾ ਕਿਸੇ ਪਾਸੇ।
ਹਾਂ, ਸੇਫਟੀ ਸਰਕਲ।
ਲਓ ਜੀ, ये हमारे सेफ्टी सुपरवाइजर जो बस बाहर नहीं जाने दे रहे।
ਹੋਰ ਸਰ, ਕੈਸੇ?
ਇਹ ਹਾਂ, ਫੌਗ ਹੈ, ਇੱਦਾਂ ਹੀ ਰਹਿਣਾ ਚਾਹੀਦਾ ਹੈ 4-5 ਘੰਟੇ। ਲਓ ਜੀ, ਕੁਛ ਨਹੀਂ ਦਿੰਦਾ ਰੋਡ ਦੇ ਬਾਹਰ। ਮਤਲਬ ਵੀ ਅੱਜ ਵਰਕਰ ਪੂਰੇ ਖੁਸ਼ ਆ। ਅੱਜ ਕੀ, ਮਹੀਨੇ 'ਚ ਮਤਲਬ 15 ਦਿਨ ਖੁਸ਼ ਹੀ ਰਹਿੰਦੇ ਆ।